Mission Gurdaspur.
ਅਸੀਂ ਹਰ ਰੋਜ਼ ਗੁਰਬਾਣੀ ਸੁਣਦੇ ਹਾਂ ਤੇ ਪੜ੍ਹਦੇ ਵੀ ਹਾਂ, ਉਚਾਰਨ ਵੀ ਕਰਦੇ ਹਾਂ। ਇੱਕ ਬੜਾ ਪਿਆਰਾ ਸ਼ਬਦ ਹੈ, ਉਹ ਸ਼ਬਦ ਦੀ ਮੈਂ ਸਿਰਫ ਇੱਕ ਲਾਈਨ ਬੋਲਾਂਗਾ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੂਟੇ ਪਾਲ। ਇਹ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਕਿਹਾ ਸੀਗਾ ਵੀ ਇਹ ਜਿਹੜਾ ਕੂੜ ਹੈ, ਇਹ ਝੂਠ ਹੈ, ਇਹਦੇ ਤੋਂ ਸਾਨੂੰ ਕਿਵੇਂ ਮੁਕਤੀ ਮਿਲੇਗੀ? ਅਸੀਂ ਸੱਚ ਕਦੋਂ ਬੋਲਾਂਗੇ ਜਾਂ ਸੱਚ ਸਾਡੇ ਸਾਹਮਣੇ ਕਦੋਂ ਆਏਗਾ? Kalyanpur ਦੇ ਸਰਪੰਚ ਨੰਦ ਲਾਲ ਜੀ ਤੇ ਪੂਰੀ ਪੰਚਾਇਤ ਤੇ Dr Ambedkar mission, ਇਹਨਾਂ ਸਾਰਿਆਂ ਰਲ ਕੇ ਇੱਕ ਸੱਚ ਨੂੰ ਸਾਹਮਣੇ ਲਿਆਉਣ ਦਾ ਇੱਕ ਉਪਰਾਲਾ ਕੀਤਾ ਹੈ। ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਸਾਡੇ ਸਾਹਮਣੇ ਬਿਲਕੁਲ ਝੂਠ ਪਰੋਸਿਆ ਜਾਂਦਾ ਹੈ, ਜਿਹਦਾ ਸਾਨੂੰ ਕੋਈ ਪਤਾ ਨਹੀਂ ਹੁੰਦਾ। ਇਸੇ ਗੱਲ ਤੇ ਮੈਂ ਸਾਰਾ ਦਿਨ ਬੋਲ ਸਕਦਾ ਹਾਂ ਵੀ ਝੂਠ ਕੀ ਹੈ ਤੇ ਸੱਚ ਕੀ ਹੈ, ਪਰ ਕਿਉਂਕਿ 2 ਮਿੰਟ ਦੀ ਗੱਲ ਹੈ ਔਰ ਡਿਸਿਪਲਿਨ ਵੀ ਕੋਈ ਚੀਜ਼ ਹੈ। ਸਾਡੇ ਸਮਾਜ ਦੇ ਵਿੱਚ ਰਾਸ਼ਟਰਪਿਤਾ ਜੋਤੀਬਾ ਫੂਲੇ ਦਾ ਇਹ ਕਹਿਣਾ ਹੈ ਕਿ ਜਿਸ ਸਮਾਜ ਨੂੰ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਲੁੱਟਿਆ ਗਿਆ ਹੋਵੇ, ਉਹਨੂੰ ਆਰਥਿਕ ਰੂਪ ਵਿੱਚ ਲੁੱਟਣਾ ਬਹੁਤ ਸੌਖਾ ਹੈ। ਇੱਕ ਝੂਠ ਸਾਡੇ ਸਾਹਮਣੇ ਰੋਜ਼ ਆਉਂਦਾ ਹੈ, ਸੈਂਟਰ ਦੇ ਵਿੱਚ ਰੋਜ਼ ਟੀਵੀ ਤੇ ਹੈ, ਹਿੰਦੂ ਮੁਸਲਮਾਨ ਦੇ ਝਗੜੇ, ਜਾਤਾਂ ਦਾ ਆਪਸ ਦੇ ਵਿੱਚ ਨਫ਼ਰਤ, ਇਹ ਊਚ ਹੈ, ਇਹ ਨੀਚ ਹੈ, ਇਹ ਫੈਲਾਈ ਜਾਂਦੀ ਹੈ। ਇੱਕ ਸੱਚਾਈ ਹੈ ਵੀ ਦਿੱਲੀ ਦਾ ਜਿਹੜਾ ਦਿੱਲੀ ਗੇਟ ਹੈ ਨਾ, ਦਿੱਲੀ 'ਚ ਲੱਗਾ ਦਾ ਨਾ, ਇੰਡੀਆ ਗੇਟ ਜਿਹੜਾ ਹੈ, ਉਹਦੇ ਤੇ 95,300, ਮੇਰੀ ਗੱਲ ਨੂੰ ਧਿਆਨ ਨਾਲ ਨੋਟ ਕਰ ਲਿਓ, ਇੰਡੀਆ ਗੇਟ ਤੇ 95,300 ਸੁਤੰਤਰ ਸੈਨਾਨੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਤੇ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਆਪਣੇ ਆਪ ਨੂੰ ਨਿਛਾਵਰ ਕੀਤਾ ਹੈ, ਸ਼ਹੀਦੀ ਪਾਈ ਹੈ, 93,500 ਦੇ ਵਿੱਚੋਂ 61,395 ਮੁਸਲਮਾਨ ਨੇ। ਫਿਰ ਲੱਗਾ ਕਹਿਣ, 93,300 ਦੇ ਵਿੱਚੋਂ 61,395 ਮੁਸਲਮਾਨ ਨੇ, 14,480 ਪਿਛੜੇ, ਪਿਛੜੇ ਦੇ ਵਿੱਚ ਨਾਈ, ਧੋਬੀ, ਛੀਂਬੇ, ਘੁਮਿਆਰ, ਲਬਾਣੇ ਇਹ ਨੇ। ਤੇ 10,777 ਦਲਿਤ, ਜਿਹਨੂੰ ਅਨੁਸੂਚਿਤ ਜਾਤੀ ਕਿਹਾ ਜਾਂਦਾ ਹੈ, ਤੇ 598, 95,300 ਦੇ ਵਿੱਚੋਂ ਸਿਰਫ 598 ਸਵਰਨ ਨੇ। ਮੇਰੀ ਗੱਲ ਨੂੰ ਸਮਝਦੇ ਨੇ? ਦੇਸ਼ ਦੀ ਆਜ਼ਾਦੀ ਲੈਣ ਵਾਸਤੇ 93,500 ਦੇ ਵਿੱਚੋਂ ਸਿਰਫ 598 ਨੇ ਤੇ ਉਹ ਸਾਡੇ ਤੇ ਚੌਧਰ ਕਰੀ ਬੈਠੇ। ਇਹ ਸੱਚਾਈ ਹੈ। ਇਸ ਟੀਮ ਨੇ ਅੱਜ ਇਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਔਰ ਕੂੜ ਦੀ, ਝੂਠ ਦੀ ਪਾਲ ਨੂੰ, ਦੀਵਾਰ ਨੂੰ, ਝੂਠ ਨੂੰ ਤੋੜ ਕੇ ਕੁਝ ਸੱਚੀਆਂ ਗੱਲਾਂ, ਜਿਵੇਂ ਮਾਤਾ ਸਾਵਿਤਰੀ ਬਾਈ ਫੂਲੇ ਨੂੰ ਅੱਗੇ ਕੀਤਾ ਹੈ। ਮਾਤਾ ਸਾਵਿਤਰੀ ਬਾਈ ਫੂਲੇ ਦੇ ਨਾਲ ਹੀ ਇੱਕ ਹੋਰ ਉਸ ਵੇਲੇ ਮਾਤਾ ਫਾਤਿਮਾ ਸ਼ੇਖ, ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ, ਨਾਲ ਪੜ੍ਹਦੇ, ਉਹ ਵੀ ਟੀਚਰ ਸਨ। ਫਿਰ ਇੱਕ ਤੁਸੀਂ, ਮੈਨੂੰ ਨਹੀਂ ਪਤਾ ਕਿ ਇਹਨੇ ਗੱਲ ਸੁਣੀ ਕਿ ਨਹੀਂ, ਸੁਮਿਤਰਾ ਕੁਮਾਰੀ ਚੌਹਾਨ, ਸੁਮਿਤਰਾ ਕੁਮਾਰੀ ਸੀ ਨਾ, ਸੁਮਿਤਰਾ ਕੁਮਾਰੀ ਚੌਹਾਨ, ਉਹ ਇੱਕ ਉਹਨਾਂ ਦੀ ਕਵਿਤਾ ਸੀਗੀ, "बुंदेलों हरबेलों के मुख से हमने सुनी कहानी थी, खूब लड़ी मर्दानी वो तो झांसी वाली रानी थी।" ਯਾਨੀ ਉਹਨੇ ਕਿਹਾ ਵੀ ਅਸੀਂ ਕਹਾਣੀ ਸੁਣੀ ਸੀਗੀ ਵੀ ਜਿਹੜੀ ਲੜੀ ਸੀ ਉਹ ਝਾਂਸੀ ਵਾਲੀ ਰਾਣੀ ਸੀ, ਲੇਕਿਨ ਇਨ ਫੈਕਟ ਅਸਲੀ ਗੱਲ ਇਹ ਹੈ ਕਿ ਉਹ ਲੜਨ ਵਾਲੀ ਕੌਣ ਸੀ? ਝਾਲਾ ਬਾਈ ਸੀ, ਜਿਹੜੀ ਕਿ ਇੱਕ ਦਲਿਤ ਸੀ ਔਰ ਉਹ ਝਾਂਸੀ ਦੀ ਰਾਣੀ ਦੀ ਉਹ ਨੌਕਰਾਣੀ ਸੀ। ਰਾਣੀ ਦੇ ਕੱਪੜੇ ਪਾ ਕੇ ਉਹਦੀ ਜਗ੍ਹਾ ਤੇ ਉਹ ਲੜੀ ਸੀ। ਔਰ ਇਸੇ ਤਰ੍ਹਾਂ ਪਿਛਲੀ ਵਾਰ ਫੂਲਾ ਰਾਣੀ ਤੇ ਵੀ ਗੱਲਬਾਤ ਹੋਈ।
ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੋਈਆਂ ਨੇ, ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੈ। ਜਿਹੜੀ ਸੱਚਾਈ ਹੈ, ਉਹਦਾ ਸਾਨੂੰ ਪਤਾ ਨਹੀਂ ਹੈ। ਮਨਘੜੰਤ ਕਹਾਣੀਆਂ ਦੇ ਉੱਤੇ ਅਸੀਂ ਵਿਸ਼ਵਾਸ ਕਰਕੇ ਉਹਨਾਂ ਦੇ ਹੀ ਅਸੀਂ ਗੀਤ ਗਾਈ ਜਾਂਦੇ ਹਾਂ, ਉਹਨਾਂ ਦੇ ਹੀ ਭਜਨ ਗਾਉਂਦੇ ਹਾਂ, ਉਹਨਾਂ ਦੇ ਨਾਂ ਤੇ ਹੀ ਅਸੀਂ ਜੈ ਜੈਕਾਰ ਕਰੀ ਜਾਂਦੇ ਹਾਂ। ਸੋ Kalyanpur ਦੀ ਪੰਚਾਇਤ ਨੂੰ, ਉਸ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਜੈ ਭੀਮ, ਜੈ ਭਾਰਤ।